ਸੈਨ ਹੋਜੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ। ਇੱਕ ਮਾਲ ਦੇ ਵਿੱਚ ਇੱਕ ਸ਼ਖਸ ਵੱਲੋਂ ਕਹਿੰਦੇ ਆ ਗੋਲੀਆਂ ਚਲਾਈਆਂ ਗਈਆਂ, ਜਿਹਦੇ ਨਾਲ ਪੂਰੇ ਮਾਲ ਦੇ ਵਿੱਚ ਭਗਦੜ ਮਚ ਜਾਂਦੀ ਹੈ, ਕਾਫੀ ਲੋਕ ਜ਼ਖਮੀ ਹੁੰਦੇ ਆ। ਔਰ ਤੁਸੀਂ ਜੇ ਤਸਵੀਰਾਂ ਦੇਖੋਗੇ ਤੇ ਬਹੁਤ ਹੀ ਜਿਹੜੀਆਂ ਡਰਾਉਣੀਆਂ ਤਸਵੀਰਾਂ ਸੀਗੀਆਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੋਕ ਉੱਥੇ ਖਰੀਦੋ ਫਰੋਖਤ ਵਾਸਤੇ ਇਕੱਠੇ ਹੋਏ ਸੀਗੇ ਤੇ ਅਚਾਨਕ ਕਿਸੇ ਸ਼ਖਸ ਵੱਲੋਂ ਇਦਾਂ ਗੋਲੀਆਂ ਚਲਾ ਦੇਣੀਆਂ ਤੇ ਕਹਿੰਦੇ ਕਿ ਅੰਧਾਧੁੰਦ ਗੋਲੀਆਂ ਚਲਾਈਆਂ। ਤੁਸੀਂ ਤਸਵੀਰਾਂ ਦੇਖੋਗੇ, ਤੁਹਾਨੂੰ ਇਦਾਂ ਲੱਗੂਗਾ ਜਿੱਦਾਂ ਕਿਸੇ ਨੇ ਹਮਲਾ ਕਰ ਦਿੱਤਾ ਹੋਵੇ। ਸੋ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ, ਫਿਰ ਤੁਹਾਨੂੰ ਪਤਾ ਜਦੋਂ ਇੰਨੀ ਭੀੜ ਭੜੱਕਾ ਹੋਵੇ ਤਾਂ ਲੋਕ ਫਿਰ ਇੱਧਰ ਉੱਧਰ ਭੱਜਦੇ ਆ, ਕਿਸੇ ਨੂੰ ਇਹ ਨਹੀਂ ਸਮਝ ਆਉਂਦੀ ਕਿੱਧਰ ਜਾਣਾ। ਨਿੱਕੇ ਨਿੱਕੇ ਬੱਚੇ ਵੀ ਨਾਲ ਹੁੰਦੇ ਆ, ਲੇਡੀਜ਼ ਵੀ ਹੁੰਦੀਆਂ, ਫੈਮਲੀਆਂ ਦੇ ਨਾਲ ਲੋਕ ਜਿਹੜੇ ਆ ਪਰਿਵਾਰਾਂ ਦੇ ਨਾਲ ਪਹੁੰਚੇ ਹੁੰਦੇ ਆ। ਸੋ ਭਾਵੇਂ ਦੇਖੋ ਅਮਰੀਕਾ ਦੇ ਵਿੱਚ ਬਹੁਤ ਸਖਤਾਈ ਕੀਤੀ ਹੋਈ ਹੈ ਇਸ ਟਾਈਮ ਇਮੀਗ੍ਰੇਸ਼ਨ ਦੀ ਵੀ ਤੇ ਹੋਰ ਵੀ ਫੜੋ ਫੜਾਈ ਬਹੁਤ ਕੁਝ ਹੋ ਰਿਹਾ, ਪਰ ਫਿਰ ਵੀ ਦੇਖੋ ਜਿਹੜੇ ਲੋਕ ਇਦਾਂ ਦੇ ਕ੍ਰਿਮੀਨਲ ਲੋਕ ਹੈਗੇ ਆ, ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਈ ਜਾ ਰਹੇ ਆ। ਅਜੇ ਕੱਲ ਦੀ ਗੱਲ ਹੈਗੀ ਸੀ, ਦੇਖ ਲਓ ਉੱਥੇ ਵਾਈਟ ਹਾਊਸ ਦੇ ਵਿੱਚ ਪਰਸੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਇੱਕ ਅਫਗਾਨਿਸਤਾਨ ਦੇ ਜਿਹੜਾ ਸੀਗਾ ਬੰਦਾ, ਤੇ ਇੱਥੇ ਹੁਣ ਸੈਨ ਹੋਜੇ ਮਾਲ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਹਦੇ ਵਿੱਚ ਜਿਹੜੇ ਕਾਫੀ ਲੋਕ ਜਿਹੜੇ ਜ਼ਖਮੀ ਹੋਏ ਆ, ਕ੍ਰਿਟੀਕਲ ਕੰਡੀਸ਼ਨ ਵਿੱਚ ਹੈਗੇ ਆ ਤੇ ਉਹਨਾਂ ਨੂੰ ਹਸਪੀਟਲ ਵਿੱਚ ਲਿਜਾਇਆ ਗਿਆ ਆ। ਪਰ ਕਹਿ ਲਈਏ ਕਿ ਇਹਦੀ ਸਖਤਾਈ ਦੇ ਬਾਵਜੂਦ ਵੀ ਜਿਹੜੇ ਆ ਇਹ ਲੋਕ ਜਿਹੜੇ ਆ ਆਪਣਾ ਇਦਾਂ ਦਾ ਜਿਹੜਾ ਕ੍ਰਾਈਮ ਜਿਹੜਾ ਉਹ ਕਰਨ ਤੋਂ ਬਾਜ਼ ਨਹੀਂ ਆਉਂਦੇ ਪਏ।